ਦੇਖੋ, ਇਹ ਬੁਖਲਾਹਟ ਦੀ ਅ, ਨਿਸ਼ਾਨੀ ਹੈ। ਉਹਨਾਂ ਲੋਕਾਂ ਦੇ ਵਿੱਚ ਬੁਖਲਾਹਟ ਹੈ ਜਿਹੜੇ ਮਾੜੇ ਧੰਦਿਆਂ ਦੇ ਨਾਲ ਪੈਸੇ ਕਮਾਉਂਦੇ ਨੇ, ਚਾਹੇ ਉਹ ਅ, ਨਸ਼ੇ ਦੇ ਰੂਪ ਦੇ ਵਿੱਚ ਨੇ ਜਾਂ ਫਿਰ ਜਿਹੜਾ ਕੋਈ ਛੋਟੇ-ਮੋਟੇ ਫਰੌਤੀਆਂ ਵਾਲੇ ਜਿਹੜੇ ਅ, ਹੈਗੇ ਨੇ, ਕਿਉਂਕਿ Raju ਜੀ ਸਾਡੇ ਨਾਲ ਨਸ਼ਾ ਮੁਕਤੀ ਮੋਰਚਾ ਦੇ ਵਿੱਚ ਅਹਿਮ ਮੈਂਬਰ ਨੇ, ਐਕਟਿਵ ਨੇ ਔਰ ਜਿਹਦੇ ਕਰਕੇ ਅ, ਮੈਂ ਸਮਝਦਾ ਕਿ ਉਹਨਾਂ ਨੇ ਬੁਖਲਾਹਟ ਦੇ ਤਹਿਤ ਇਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਇਹਨਾਂ ਨੂੰ ਇਲਾਕੇ ਵਾਲੇ ਜਾਣਦੇ ਨੇ ਸਾਰੇ ਕਿ ਡਰਨ ਵਾਲੇ ਲੋਕਾਂ ਦੇ ਵਿੱਚੋਂ ਇਹ ਅ, ਹੈ ਨਹੀਂਗੇ।
ਜੀ। ਜੀ ਜੀ। ਜੀ ਜੀ।
ਔਰ ਦੂਸਰੀ ਅ, ਗੱਲ ਇਹ ਕਿ ਮੈਂ ਸਟੇਟ ਦੇ ਵੱਲੋਂ ਇਹ ਜਿਹੜਾ ਮੈਸੇਜ ਪੰਜਾਬ ਵਾਲਿਆਂ ਨੂੰ ਦੇਣਾ ਚਾਹੁੰਦਾ ਇੱਕ ਤਾਂ ਕਿ ਸਟੇਟ ਜਿਹੜੀ ਆ ਉਹ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਸੀਐਮ ਸਾਹਿਬ ਦੀਆਂ ਬਹੁਤ ਸਪਸ਼ਟ ਹਦਾਇਤਾਂ ਨੇ ਕਿ ਜਾਂ ਤਾਂ ਜਿਹੜੇ ਮਾੜੇ ਧੰਦਾ ਕਰਨ ਵਾਲੇ ਨੇ ਉਹ ਮਾੜੇ ਧੰਦੇ ਛੱਡ ਦੇਣ ਜਾਂ ਫਿਰ ਉਹ ਸਟੇਟ ਛੱਡ ਦੇਣ। ਅਸੀਂ ਇਹੋ ਜਿਹੇ ਲੋਕਾਂ ਦੀ ਪੁਸ਼ਤ ਪਨਾਹੀ ਨਹੀਂ ਕਰਦੇ, ਨਾ ਅਸੀਂ ਇਹੋ ਜਿਹੇ ਲੋਕਾਂ ਨੂੰ, ਨਾ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀਆਂ ਉਹ ਇਲੈਕਸ਼ਨਾਂ ਦੇ ਵਿੱਚ ਕੋਈ ਟਿਕਟਾਂ ਦਿੰਦੇ ਆ ਜੀ। ਅਸੀਂ ਤਾਂ ਬਿਲਕੁਲ ਇੱਕ ਸਾਫ਼ ਸੁਥਰਾ ਰਾਜ ਪ੍ਰਬੰਧ ਜਿਹੜਾ ਉਹ ਚਲਾ ਰਹੇ ਹਾਂ ਔਰ ਉਸੇ ਤਰੀਕੇ ਦਾ ਚਲਾਵਾਂਗੇ।
ਤੇ ਜਿਸ ਤਰ੍ਹਾਂ ਇਹਨਾਂ ਤੇ
ਦੇਖੋ, ਇਹ ਅਜੇ ਜਾਂਚ ਦਾ ਵਿਸ਼ਾ, ਅ, ਪੁਲਿਸ ਜਿਹੜੀ ਆ ਉਹ ਜਾਂਚ ਕਰ ਰਹੀ ਆ। ਮੈਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਹਿਣੀ ਚਾਹੁੰਦਾ ਜਿਹਦੇ ਨਾਲ ਪੁਲਿਸ ਦੀ ਜਾਂਚ ਪ੍ਰਭਾਵਿਤ ਹੋਵੇ।
ਜੀ।
ਅਸੀਂ ਪੁਲਿਸ ਦੀ ਜਾਂਚ ਰਿਪੋਰਟ ਜਿਹੜਾ ਉਹਦਾ ਇੰਤਜ਼ਾਰ ਕਰ ਲਈਏ। ਐਸਐਸਪੀ ਸਾਹਿਬ ਇਹਦੇ ਸਬੰਧ ਦੇ ਵਿੱਚ ਬਹੁਤ ਜਲਦੀ ਅ, ਜਿਹੜਾ ਉਹ ਦੱਸਣਗੇ ਕਿ ਪੁਲਿਸ ਜਿਹੜੀ ਉਹ ਕਿੱਥੋਂ ਤੱਕ ਪਹੁੰਚੀ ਆ।
ਜੀ।
ਹੈ ਇਹ ਬੁਖਲਾਹਟ ਹੈ ਜੋ ਸ਼ੁਰੂਆਤੀ ਦੌਰ ਦੇ ਵਿੱਚ।
ਤੇ ਜਿਵੇਂ
ਨਹੀਂ ਨਹੀਂ, ਗੈਂਗਵਾਰ ਵਾਲੀ ਅ, Raju ਜੀ ਤਾਂ ਭਲੇ ਅ, ਮਾਨਸ ਵਿਅਕਤੀਆਂ ਦੇ ਵਿੱਚੋਂ ਆਉਂਦੇ ਨੇ ਜੀ, ਇਹ ਤਾਂ ਸੁਸਾਇਟੀ ਦੇ ਵਾਸਤੇ ਲੜਨ ਵਾਲੇ ਅ, ਲੋਕ ਨੇ।
ਜੀ ਜੀ। ਨਹੀਂ, ਗੈਂਗਵਾਰ ਸਿਰਫ ਪੈ-
ਨਹੀਂ, ਇਹ ਡਰਾਉਣ ਦੇ ਜਿਹੜੇ ਉਹ ਤਰੀਕੇ ਨੇ ਜੀ, ਅ, ਸਿਰਫ ਡਰਾਉਣ ਦੇ ਯਤਨ ਕੀਤੇ ਗਏ ਨੇ ਕਿ ਇਹ ਬੋਲਣ ਨਾ, ਇਹ ਚੁੱਪ ਕਰ ਜਾਣ। ਪਰ ਅ, ਮੈਂ ਇਸ ਕਰਕੇ ਇੱਥੇ ਅ, ਜਿਹੜਾ ਜੀ ਆਇਆ, ਜਾਂ ਸਾਡੀ ਜਿਹੜੀ ਟੀਮ ਹੈ, ਅ, ਸਾਡੇ ਦੁਆਬਾ ਦੇ ਇੰਚਾਰਜ ਨੇ ਛਾਬੜਾ ਸਾਹਿਬ, ਉਹ ਨੇ, ਹਰਜੀ ਹੋਰੀ ਅ, ਸਾਡੇ ਨਾਲ ਖੜੇ ਨੇ, ਇਹ ਬਹੁਤ ਐਕਟਿਵ ਨੇ ਇੱਥੇ। ਅਸੀਂ ਇਸ ਕਰਕੇ ਸਾਰੇ ਆ ਕੇ ਖੜ ਗਏ ਇਹ ਦੱਸਣ ਦੇ ਵਾਸਤੇ ਕਿ ਜੇ ਤੁਸੀਂ ਡਰਾਉਣ ਦੇ ਯਤਨਾਂ 'ਚੋਂ ਤਾਂ ਅਸੀਂ ਦੁੱਗਣੀ ਤਾਕਤ ਦੇ ਨਾਲ ਨਸ਼ੇ ਵਾਲਿਆਂ ਦੇ ਜਿਹੜੀਆਂ ਜੜ੍ਹਾਂ ਪੱਟ ਕੇ ਪੰਜਾਬ ਦੇ ਵਿੱਚੋਂ ਸੁੱਟਾਂਗੇ।